ਸੰਦੀਪ ਆ ਪਤਾ ਉਹ
ਜਿਹੜੀ ਉੜਦੀ ਆ, ਉਹ ਕਹਿੰਦਾ ਨਹੀਂ ਹੁੰਦਾ ਜਗਦੀਪ ਰੰਧਾਵਾ ਜਾਂ ਕਹਿੰਦਾ ਹੁੰਦਾ ਗਰਦ ਠਾ ਦੋ ਗਰਦ, ਆਹ ਠਾਤੀ ਬਈ ਗਰਦ। ਆਏ ਹਾਏ ਓਏ, ਚੱਕਦਾ ਚਾਚਾ ਚੱਕਦਾ ਕਾਗਜ਼। ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਸਤਿ ਸ਼੍ਰੀ ਅਕਾਲ।
ਦੇਖੋ ਜੀ, ਪਿੰਜਰਾ ਵੀ ਲਿਆ ਕੇ ਦਿੱਤਾ ਇੱਕ ਤੂਰੇ ਨੂੰ। ਲਿਆ ਕੇ ਦਿੰਦੇ ਆ ਕਿਸੇ ਦੇ ਮਾਮੇ ਆ ਪਿੰਜਰਾ ਲਿਆ ਕੇ ਦਿੰਦਾ ਕੋਈ? ਅੱਜ ਤਾਂ ਮੈਂ ਤੇ ਮੰਨਾ ਚੱਲੇ ਆ ਜੀ, ਕਿਉਂਕਿ ਅੱਜ ਸਾਡੇ ਸੀਪੂ ਵਰਗੇ ਸਲੇਟਾਂ ਲੈਣ ਗਏ ਨੇ।
ਵਾਲਾ ਹੱਥ ਆ ਇਹਨੂੰ ਤੂੰ ਸੈੱਟ ਕਰ, ਤੂੰ ਇਹਦੇ ਪੱਗ ਸੈੱਟ ਕਰ ਦੇ।
ਖਿੱਲਾਂ ਹੋ ਗਈਆਂ, ਭੁਜੀਆ ਹੋ ਗਿਆ, ਬਿਸਕੁਟ ਹੋ ਗਏ ਜੀ। ਕਿੰਨੇ ਆਈਸਕ੍ਰੀਮ ਦਾ ਫਿਰ ਰੋਜ਼ ਹੀ ਅਸੀਂ ਖਾਣੀ ਆ ਨਾ, ਕਿਉਂਕਿ ਫਿਰ ਪੱਗ ਸਿੱਖ ਕੇ ਗਰਮੀ ਜੀ ਲੱਗਦੀ ਹੈ। Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ 191ਵਾਂ ਦਿਨ। ਹੁਣ ਆ ਗਏ ਸੀ ਮਿੱਤਰੋ ਆਹ ਵੱਟਾਂ ਜਿਹੀਆਂ ਨੇ ਮੱਥੇ ਮੋੜਨ, ਮੱਥੇ ਮੋੜ ਕੇ ਫਿਰ ਕੱਖ ਚੱਕਦੇ ਆ। ਕੱਖ ਚੱਕ ਕੇ ਅੱਜ ਆਪਾਂ ਨੂੰ ਕੰਮ ਆ ਮਾੜਾ ਜਿਹਾ, ਚੱਲ ਕੇ ਵੀ ਆਉਣਾ ਕਿਤੇ। ਫਿਰ ਆਪਾਂ ਕੱਖਾਂ ਦਾ ਵੀ ਨਿਬੇੜਤਾ ਬਾਈ। ਕੱਖ ਵੀ ਹੁਣ ਫੁੱਲ ਹੀ ਨੇ ਆਪਣੇ। ਇੱਕ ਤਾਂ ਹੁੰਦੇ ਨੇ ਫੁੱਲ, ਇੱਕ ਫੁੱਲ ਤੋਂ ਵੀ ਫੁੱਲ ਹੀ ਨੇ, ਆਮ ਹੀ ਚੱਲਦੇ ਨੇ। ਨੱਕ ਮੋੜੇ ਪਏ ਨੇ ਪਸ਼ੂਆਂ ਦੇ ਵੀ, ਨਹੀਂ ਪਸ਼ੂਆਂ ਦੇ ਕਿਹੜਾ ਮੋੜ ਦੂ ਕੱਖਾਂ ਤੋਂ। ਚੱਲਦੀ ਆ ਬਾਈ ਉਹਦਾ ਕੰਮ ਪੂਰਾ। ਪੱਤ ਬਦਲਣੀ ਆ ਤਾਈ ਦੀ। ਅੱਜ ਸਾਡੀ ਪਹੀ ਦੇ ਸਾਰੇ ਮੈਂਬਰ ਨੌਜਵਾਨ ਯੂਥ ਇੱਧਰ ਬਿਜੀ ਹੈ ਜੀ। ਸੱਤ ਜੀ ਦਾ ਕੰਮ ਚੱਲਦਾ ਤਾਈ ਦੇ। ਲਵਾ ਦੋ ਨਾ ਹੱਥ ਓਏ। ਕੋਈ ਨਾ, ਫਿਰ ਕੀ ਹੁੰਦਾ, ਹੁਣ ਤਾਂ ਬਦਲਨੀ ਆ, ਹੁਣ ਤਾਂ ਬਦਲਨੀ ਵੀ ਆ ਨਾ ਵੀ ਚਾਚਾ।
ਜਿਹੜੀ ਵੀਡੀਓ ਹੀ ਪੈਂਦੀ ਹੁੰਦੀ ਲਾਈਵ, ਉਹ ਪਾਏਗਾ ਫਿਰ ਤੂੰ?
ਹਾਂ, ਨਾ।
ਜਿਹੜੇ ਕਦੇ ਕੁਝ ਹੁੰਦਾ ਹੁੰਦਾ ਉਹ ਖਰਾਬ ਚੀਜ਼।
ਕਿਵੇਂ? ਆਹ ਦੇਖੋ ਧੂੜ ਉੱਡਦੀ, ਜਿਹੜੀ ਕਹਿੰਦੇ ਨੇ ਬਈ ਧੂੜ ਨਿਕਲ ਗਈ, ਗਰਦ ਠਾ ਦੀ ਗਰਦ, ਆਹ ਹੁੰਦੀ ਆ ਉਹ ਜਿਹੜੀ ਉੱਡਦੀ ਆ। ਉਹ ਕਹਿੰਦਾ ਨਹੀਂ ਹੁੰਦਾ ਜਗਦੀਪ ਰੰਧਾਵਾ ਜਾਂ ਕਹਿੰਦਾ ਹੁੰਦਾ ਗਰਦ ਠਾ ਦੋ ਗਰਦ, ਆਹ ਠਾਤੀ ਬਈ ਗਰਦ। ਆਏ ਹਾਏ ਓਏ, ਚੱਕਦਾ ਚਾਚਾ ਚੱਕਦਾ ਕਾਗਜ਼ ਚੱਕਦਾ ਜੀ ਚੱਕਦਾ। ਆਹ ਗਰਦ ਉੱਡਦੀ ਆ ਬਾਈ, ਜਮਾ ਅਸਲ ਓਰੀਜਨਲ ਰੀਅਲ ਗਰਦ।
ਫਿਰ ਚਾਹ ਪੀ ਕੇ ਮਿੱਤਰੋ ਦੁਬਾਰੇ ਕੋਠੇ ਤੇ ਲਾਤੀ ਡਿਊਟੀ।
ਸਾਨੂੰ ਐਡਾ ਨਾ ਤੂੰ ਟੈਨਸ਼ਨ ਲਿਆ ਕਰ, ਹਨਾ ਵੀ ਗਿਫਟੀ। ਚਲੋ ਜੀ ਚਲੋ।
ਫਿਰ ਅਸੀਂ ਤਿੰਨ ਤਿੰਨ ਬੰਦਿਆਂ ਦੀਆਂ ਟੀਮਾਂ ਬਣਾਤੀਆਂ ਸੀ ਜੀ। ਇੱਕ 40 ਜੀ ਤੇ ਉਹਨਾਂ ਨੇ ਚਲਾਤਾ ਬੱਠਲ, ਇੱਕ ਅਸੀਂ ਚਲਾਤਾ। ਭਰਤੀ ਸੀ ਟਰਾਲੀ ਦਾ ਥੋੜੇ ਟਾਈਮ 'ਚ ਹੀ।
ਝਾਕੋ ਬਾਈ, ਇੱਧਰ ਨੂੰ ਝਾਕੋ ਸਾਰੇ। ਬਾਈ ਇੱਧਰ ਨੂੰ ਝਾਕੋ, ਸਾਰਿਆਂ ਨੂੰ ਝਾਕਣ ਲਾ ਇੱਧਰ ਨੂੰ ਪ੍ਰੀਤ।
ਓ ਯਾਰ ਪੂਰਾ ਚੱਲਦਾ ਕੰਮ ਮਾਰੂ ਮਾਰ।
ਜਮਾਂ।
ਸੰਦੀਪ ਆ ਪਤਾ ਉਹ ਪੌੜੀ ਧਰ।
ਫਿਰ ਹੋ ਗਿਆ ਸੀ ਮਿੱਤਰੋ ਰੋਟੀ ਦਾ ਟਾਈਮ ਵੀ ਲੇਟ ਹੀ ਹੋ ਗਈ ਸੀ, ਤਾਂ ਕਰਕੇ ਇਹਨਾਂ ਨੂੰ ਕਿਹਾ ਖਾਓ ਰੋਟੀ, ਤੇ ਆਪਾਂ ਨੇ ਕਿਹਾ, ਮੈਂ ਕਿਹਾ ਬਾਈ ਹੁਣ ਸਾਨੂੰ ਦਿਓ ਇਜਾਜ਼ਤ, ਅੱਜ ਮੈਨੂੰ ਕੰਮ ਜਿਹਾ ਸੀ ਮਾੜਾ ਜਿਹਾ ਵੀ ਜਾ ਕੇ ਆਉਣਾ ਕਿਤੇ।
ਚਲੋ ਵੀ ਚਲੋ। ਚੱਲੇ ਆ ਮਿੱਤਰੋ ਆਪਾਂ, ਇੱਕ ਦਵਾਈ ਜੀ ਦਵਾਉਣੀ ਆ, ਇੱਕ ਭੈਣ ਕੋਲੇ ਵੀ ਜਾਣਾ। 10:45 ਘਰੋਂ ਨਿਕਲ ਗਏ, ਠੀਕ ਹੈ। ਦੇਖਦੇ ਆ ਕਿੰਨੇ ਵਜੇ ਵੜਦੇ ਆ, ਆਇਆ ਜਾਊ, ਕੰਮ ਖਾਸੇ ਨੇ। 3 ਵੱਜ ਗਏ ਮਿੱਤਰੋ ਮਾੜੇ ਮਾੜੇ ਨਾਲ। ਬਸ ਹੁਣ ਟਾਈਮ ਲੱਗੀ ਜਾਂਦਾ, ਆਪਾਂ ਪੱਖੋਂ ਵੀ ਚੱਲ ਕੇ ਆਉਣਾ, ਭੈਣ ਤੇ ਸਾਹਿਬ ਨੂੰ ਲੈ ਕੇ ਆਉਣਾ। ਚੱਲਦੇ ਆ ਦੂਆ ਆ ਗਏ ਬਾਈ ਰੂੜੇ ਕੀ। ਇੱਧਰ ਤਾਂ ਜੀਰੀ ਜੀ ਪੂਰੀ ਫੁੱਲ ਹੀ ਲੱਗੀ ਪਈ ਆ ਬਾਈ, ਇੱਧਰ ਵੀ ਦੋਨੇ ਪਾਸੇ। ਸਹੀ ਗੱਲ ਆ, ਇੱਧਰ ਗੇਤੀ ਲਾਉਣ ਲੱਗ ਗਏ ਲੋਕ, ਪੂਰੀ ਹਰੇਵਾਈ ਮਾਰਦੀ ਆ ਬਾਣਾ ਦੀ। ਇੱਧਰ ਵੀ ਐਤਕੀ ਜੀਰੀ ਛੇਤੀ ਲੱਗੀ ਹੈ ਪਹਿਲਾਂ ਨਾਲੋਂ। ਆ ਗਏ ਬਾਈ ਘਰ ਸਾਹਿਬ ਕੇ। ਬੁਲਾ।
ਪਰੇ ਮੰਮੀ ਦੇ ਦੰਦ ਮਾਰੇ।
ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਸਤਿ ਸ਼੍ਰੀ ਅਕਾਲ। ਇਹਨੇ ਟੌਮੀ ਨੇ ਮੰਮੀ ਦੇ
ਟੌਮੀ ਚੱਲ ਓਏ, ਤੈਨੂੰ ਲੈ ਕੇ ਚੱਲੀਏ ਸਾਡੇ ਪਿੰਡ। ਤੂੰ ਇੱਥੇ ਲਈ ਨਹੀਂ ਬਣਿਆ, ਤੈਨੂੰ ਵਧੀਆ ਉਹਦੀ ਲੋੜ ਹੈਗੀ, ਵਧੀਆ ਗੁਰੂ ਦੀ, ਜਿਹੜਾ ਤੈਨੂੰ ਸਿਖਲਾਈ ਦੇਵੇ।
ਉਹਨੇ ਨਾ ਫਿਰ ਉਹਨੇ ਮੰਮੀ ਦੇ ਦੰਦ ਮਾਰੇ ਸੀ। ਇੱਕ ਨਾ ਇਹਦੇ ਲਈ ਇੰਡੀਆ ਤੇ ਸੰਨੀ ਹੈ।
ਸਾਹਿਬ ਲਈ ਨਹੀਂ ਹੈਗਾ, ਸਾਹਿਬ ਤੈਨੂੰ ਉਨੀ ਸਿਖਲਾਈ ਨਹੀਂ ਦੇ ਸਕਦਾ ਜਿੰਨੀ ਸਿਖਲਾਈ ਤੈਨੂੰ ਕਰਮਣ ਦੇਊਗਾ, ਸਾਹਿਬ ਤੋਂ ਨਹੀਂ ਦਿੱਤੀ ਜਾਂਦੀ।
ਅੱਜ।
ਉਹ ਤਾਂ ਬਹਿ ਗਿਆ ਪਹਿਲਾਂ ਹੀ ਲੈ ਕੇ ਕਤੂਰੇ ਨੂੰ। ਹੈਂ, ਮੈਨੂੰ ਉੱਥੇ ਟਾਈਮ ਲੱਗ ਗਿਆ, ਨਹੀਂ ਤਾਂ ਮੈਂ ਸੁਨੇਹਾ ਆਉਣਾ ਸੀ ਘਰੋਂ, ਤਾਂ ਮੈਂ 11 ਵਜੇ ਦਾ ਚੱਲਿਆ ਹੋਇਆ। ਆਪਦੇ ਇਹਨੂੰ ਪਰੇ ਕਰ ਲਾ ਬਈ ਟੋਮੀ ਜਿਹਨੂੰ।
ਇਹਦਾ ਰਾਮਨ ਚਾਚੇ ਦੀ ਗੱਡੀ 'ਚ ਵੀ ਇੱਕ ਵਾਰ ਇਹਨੂੰ ਉੱਤੀ ਬਿਠਾਇਆ ਸੀ ਥੱਲੇ। ਪਹਿਲਾਂ ਪਹਿਲਾਂ ਬੈਠਾ ਥੱਲੇ ਥੱਲੇ ਥੱਲੋਂ ਉਹ ਕੱਪੜਾ ਇਹ ਸਾਰਾ ਕੁਝ ਖਾ ਜਾਂਦਾ ਥੱਲੋਂ।
ਮੇਰੀ ਗੱਡੀ 'ਚ ਨਹੀਂ ਮੈਂ ਬਿਠਾਉਂਦਾ ਯਾਰ। ਉਹ ਯਾਰ ਬਸ ਇਹਦਾ ਐ ਨਹੀਂ ਪਤਾ ਸੁਸੂ ਕਰਦੇ ਯਾਰ।
ਕੱਪੜਾ ਕਿੱਥੇ ਹੈ ਇਹਦਾ?
ਆ ਜਾਂਦੇ ਫਿਰ ਸਾਰਾ ਕੁਝ।
ਕੱਪੜਾ ਤਾਂ ਅੰਦਰ।
ਨਾਨੇ ਪਿੰਡ, ਮਾਮੇ ਪਿੰਡ। ਹੁਣ ਦੇਖੋ ਇਹ ਕਿਆ ਸ਼ਰਾਰਤਾਂ ਕਰੂਗਾ, ਦੇਖੀ ਜਾਇਓ ਤੁਹਾਡੇ ਸਾਹਮਣੇ ਆ।
ਮੈਂ ਨਹੀਂ ਕਰਦਾ, ਮੈਂ ਸ਼ਰਾਰਤਾਂ ਨਹੀਂ ਕਰਦਾ ਹੁੰਦਾ, ਹਰਮਨ ਕਰਦਾ ਹੁੰਦਾ।
ਇੱਧਰ ਹੀ ਲਾ ਦਈਏ। ਕਿਆ? ਹਾਂ ਨਾ, ਮਾਮੇ ਪਿੰਡ ਤਾਂ ਹਰੇਕ ਹੀ ਕਰਦਾ ਹੁੰਦਾ।
ਘੱਟ ਕਰਦਾ ਮੈਂ।
ਤੇਰੇ ਮੂੰਹ ਤੋਂ ਹੀ ਪਤਾ ਲੱਗੀ ਜਾਂਦਾ ਵੀ ਸਾਫ਼-ਸਾਫ਼ ਤੂੰ ਸ਼ਰਾਰਤ ਕਰੇਂਗਾ ਹੀ ਕਰੇਂਗਾ।
ਮੈਂ ਘੱਟ ਕਰੂੰ, ਹਰਮਨ ਵੱਧ।
ਚਲੋ ਵੀ ਉਤਰੋ, ਚਲੋ ਇਹਨੂੰ ਇੱਕ ਤਾਰਾ ਉਹਦੇ। ਚੱਲ ਟੋਮੀ।
ਟੋਮੀ ਆ ਜਾ।
ਕਿੱਥੇ ਆ ਗਿਆ? ਹਾਂ, ਕਿੱਥੇ ਆ ਗਿਆ? ਏਸੀ ਉਸੀ ਚ ਨਹੀਂ ਪੈਂਦੇ ਪਾਉਣ ਦਿੰਦੇ ਇਹਨੂੰ ਭਾਈ। ਮੈਂ ਮੇਰੇ ਕਮਰੇ 'ਚ ਗੱਲ ਸਿੱਧੀ ਹੈ।
ਇਹ ਕੱਲਾ ਕਦੋਂ ਪੈਂਦਾ?
ਮੇਰੇ ਦੇਖੋ ਜੀ, ਪਿੰਜਰਾ ਵੀ ਲਿਆ ਕੇ ਦਿੱਤਾ ਇੱਕ ਤੂਰੇ ਨੂੰ। ਲਿਆ ਕੇ ਦਿੰਦੇ ਆ ਕਿਸੇ ਦੇ ਮਾਮੇ ਆ ਪਿੰਜਰਾ? ਲਿਆ ਕੇ ਦਿੰਦਾ ਕੋਈ?
ਮੈਂ ਨਹੀਂ ਤਾਂ ਕਹਿੰਦੀ ਕਿਸੇ ਦੇ ਲਿਆਤਾ।
ਲਿਆ ਕੇ ਤਾਂ ਦਿੱਤਾ ਹੀ ਆ, ਚਾਹੇ ਕਿਸੇ ਤੋਂ ਲਿਆ ਕੇ ਦਿੱਤਾ। ਫੇਰ ਤੇਰੇ ਕੁੱਤੇ ਲਈ ਲਿਆ ਕੇ ਦਿੱਤਾ ਨਾ ਸਪੈਸ਼ਲ। ਆਏ ਆ ਬਈ ਸਾਨੂੰ ਆਏ ਆ। ਦੇਖ ਲੈ ਤੇਰੇ ਕੁੱਤੇ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਥੱਲੋਂ ਵੀ ਲੌਕ ਕਰ ਦੋ। ਐਵੇਂ ਲੌਕ ਕਰ।
ਹੁਣ ਚੱਲੇ ਮਿੱਤਰੋ ਫਿਰ ਆਪਾਂ ਪੱਗ ਸਿੱਖਣ। ਅੱਜ ਤਾਂ ਮੈਂ ਤੇ ਮੰਨਾ ਚੱਲੇ ਆ ਜੀ, ਕਿਉਂਕਿ ਅੱਜ ਸਾਡੇ ਸੀਪੂ ਵਰਗੇ ਸਲੇਟਾਂ ਲੈਣ ਗਏ ਨੇ, ਸੱਤ ਪਾਉਣੀ ਹੈ ਨਾ, ਸਾਰੇ ਉਧਰ ਬਿਜੀ ਨੇ। ਅੱਜ ਦੋ ਜਾਣੇ ਆ, ਮੈਂ ਤੇ ਮੰਨਾ। ਸਾਰਿਆਂ ਤੋਂ ਪਾਬੰਦ ਦੇਖੋ ਇਹ ਕਿਹੜੇ ਟਾਈਮ ਦੇ ਆ ਕੇ, ਜਿਹਨੇ ਅੰਦਰ ਜਜ਼ਬਾ ਹੁੰਦਾ ਕੁਛ ਕਰਨ ਦਾ, ਸਾਰਿਆਂ ਤੋਂ ਪਹਿਲਾਂ ਆ ਕੇ।
ਠੀਕ ਆ।
ਹਾਂ, ਪੂਰੀ ਪੱਗ ਬੰਨ੍ਹ ਵੀ ਰਿਹਾ ਮੰਨਿਆ ਜੀ, ਜਿਹਦੇ ਅੰਦਰ ਜਜ਼ਬਾ ਹੁੰਦਾ। ਅੱਧੇ ਸਟੂਡੈਂਟ ਸਾਡੇ ਬਾਹਰੇ ਫਿਰਦੇ ਨੇ ਬੱਚੇ, ਬੱਚਾ ਪਾਰਟੀ। ਬਸ ਹੁਣ ਚਿਣ ਰਹੇ ਹਾਂ ਜੀ, ਅਸੀਂ ਵੀ ਲੱਗ ਰਹੇ ਹਾਂ। ਅੱਜ ਬੂਟੇ ਐ ਨਹੀਂ ਪੁੱਛਿਆ ਤਾਂ ਵੀ ਦੂਜੇ ਬੰਦੇ ਨਹੀਂ ਆਏ ਹੈਂ? ਅੱਜ ਐ ਨਹੀਂ ਪੁੱਛਿਆ ਵੀ ਦੂਜੇ ਬੰਦੇ ਨਹੀਂ ਆਏ, ਮੰਨੇ ਨੂੰ ਪੁੱਛ ਲਿਆ ਜੀ। ਠੀਕ ਹੈ। ਸਟੂਡੈਂਟ ਸਾਡੇ ਕੋਲੇ ਬਹੁਤ ਅੱਗੇ ਨਾਲੋਂ ਵੱਧ ਰਹੇ ਨੇ। ਅਸੀਂ ਤਾਂ ਪ੍ਰਧਾਨ ਜੀ ਵੀ ਆ ਚੁੱਕੇ ਨੇ, ਇਹ ਵੀ ਕਹਿੰਦੇ ਸੀਤੇ ਸੀਤੇ ਬੋਲ ਮਾੜਾ ਜਾ।
ਉਹੀ ਆਹ ਉੱਪਰ ਨੂੰ ਇਹਨੂੰ ਲੜ ਨੂੰ ਖਿਲਾਰਦਾ ਥੱਲੇ ਨੂੰ।
ਸੀਤਾ ਪ੍ਰਧਾਨ ਵੀ ਆ ਚੁੱਕੇ ਨੇ ਜੀ ਆਪਾਂ ਨੂੰ।
ਠੀਕ ਹੈ ਬਾਈ, 5 ਦਿਨਾਂ 'ਚ ਪੱਗ ਸਿਖਾਉਣੀ ਇਹਨੂੰ, ਟਾਰਗੇਟ ਇਹਦਾ ਵੀ 5 ਦਿਨ ਦਾ ਹੀ ਆ।
ਆਏ ਹਾਏ, ਚੱਕ ਸੀਤੇ, ਮਿਹਨਤ ਕਰੀ ਹੁਣ।
ਹੋਰ।
ਸਾਡੇ ਸੀਤਾ ਪ੍ਰਧਾਨ ਜੀ ਵੀ ਆਉਂਦੇ ਨੇ ਜੀ ਪੱਗ ਸਿੱਖਣ। ਇਹ ਕਹਿੰਦਾ ਮੈਂ ਮੇਰੀ ਪੱਗ ਤੋਂ ਪ੍ਰਭਾਵਿਤ ਹੋ ਕੇ ਇਹ ਵੀ ਕਹਿੰਦੇ ਬਸ ਲੱਗਣਾ ਸਿੱਖਣਾ।
ਸਿੱਧਾ ਜੀ। ਪਹਿਲਾਂ ਦਿਨ ਬੰਨੀ ਅੱਜ ਪੱਗ।
ਪੂਰੀ ਸਿੱਖ ਪੂਰੀ ਬਣ ਜੂ ਗੱਲ।
ਬੋਲ ਦੇਖ।
ਪੂਰੀ ਜਵਾਕ ਜੀ ਨੂੰ ਵੀ ਲਿਆ ਕਰ ਤੇਰੇ ਵਾਲੇ ਨੂੰ।
ਹਾਂ, ਲਿਆਉ ਮੈਂ ਉਹਨੂੰ ਕਿਹਾ ਮੈਂ ਆ ਜਾ।
ਮੇਰੇ ਵਾਲਾ ਵੀ ਨਾਨਕੀ ਗਿਆ ਹੋਇਆ।
ਆ ਗਿਆ ਤੁਹਾਨੂੰ ਲਿਆਉਂ।
ਆਹ ਬਾਈ ਬਹੁਤ ਵਧੀਆ ਬੰਦਾ ਪੱਗ ਬਣਾ ਦੀ ਟਾਉ ਬਲੌਗ ਚ ਪਾਉਂ। ਚੱਲ।
ਸੁਖਵੀਰ ਸਿੰਘ ਨਾਂ ਗਾ ਉਹ ਬੱਚੇ ਦਾ।
ਸਤਬੀਰ ਸਿੰਘ, ਸੁਖਵੀਰ ਸਿੰਘ,
ਸੁਖਵੀਰ ਸਿੰਘ, 12 ਸਾਲ ਦੀ ਉਮਰ ਦਾ ਬੱਚਾ ਉਹ।
ਠੀਕ ਹੈ ਜੀ।
ਰੱਬੀ ਪੈਗਾਮ ਇਲਾਹੀ ਸੁਨੇਹਾ ਦਾ ਸਾਰਿਆਂ ਨਾਲੋਂ ਛੋਟੀ ਉਮਰ ਦਾ ਦਸਤਾਰ ਕੋਚ ਹੈ।
ਠੀਕ ਹੈ ਜੀ।
ਪਿਛਲੇ ਸਾਲ ਇਹ ਆਪਣੇ ਕੋਲੇ ਆਇਆ ਸੀ ਪੱਗ ਸਿੱਖਣ, ਇਹਨੂੰ ਪੱਗ ਸਿਖਾਈ।
ਹਾਂ,
ਹੁਣ ਐਤਕੀ ਇਹਨੂੰ ਕੋਚਾਂ 'ਚ ਸ਼ਾਮਲ ਕਰਤਾ। ਛੋਟੇ ਬੱਚਿਆਂ ਨੂੰ ਇਹ ਉਰੇ ਹੈਂਡਲ ਕਰਦਾ, ਸਿਖਾਉਂਦਾ, ਕਿਉਂਕਿ ਛੋਟੇ ਬੱਚਿਆਂ ਨੂੰ ਛੋਟੇ ਬੱਚੇ ਜ਼ਿਆਦਾ ਸਿਖਾ ਰਹੇ ਨੇ। ਤੇ ਰੱਬੀ ਪੈਗਾਮ ਇੱਕ ਪਹਿਲਾ ਇਹੋ ਜਿਹਾ ਆਪਣਾ ਸੰਸਥਾ ਕੀ ਜਿਹੜਾ ਛੋਟੇ ਬੱਚਿਆਂ ਨੂੰ ਦਸਤਾਰ ਕੋਚਾਂ ਵਿੱਚ ਕੱਢ ਰਹੀ ਹੈ।
ਹਾਏ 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 ਹਾਏ, ਕਿਆ ਬਾਤ ਹੈ। ਸਟੂਡੈਂਟ ਬਹੁਤ ਹੋ ਜਾਂਦੇ ਨੇ ਬਾਈ, ਬੱਚੇ ਨਵੇਂ ਸਿੱਖਣ ਵਾਲੇ ਰੋਜ਼ ਦੋ ਤਿੰਨ ਬੰਦੇ ਤਾਂ ਨਵੇਂ ਆ ਹੀ ਜਾਂਦੇ ਨੇ। ਹੋਰ ਵੀ ਆਇਆ ਕਰੋ ਬਾਈ ਜਿਨ੍ਹਾਂ ਨੇ ਸਿੱਖਣੀ ਆ ਪੱਗ, ਨਾਲੇ ਸਮਾਈਲਾਂ ਕਰਦੇ ਨਾਲੇ ਪੱਗ ਸਿੱਖਦੇ ਨੇ ਜੀ। ਦੇਖੋ ਕਿੰਨੇ ਖੁਸ਼ ਨੇ ਬੱਚੇ।
ਜੇ ਬਾਹਲਾ ਵੱਡਾ ਹੁੰਦਾ ਤਾਂ ਇਹਨੂੰ ਅੰਦਰ ਫੋਲਡ ਕਰਕੇ ਮੋਟਾ ਮਟੀਰੀਅਲ ਉੱਤੇ, ਪਤਲਾ ਨੀਚੇ, ਠੀਕ ਆ।
ਲਾ ਦੇ ਲੜ ਲੜ ਮਿੱਤਰੋ, ਪੂਰੀ ਬੰਨਤੀ ਬੂਟੇ ਚਣਤੀ ਚ ਪਾ ਕੇ ਜਨੇ ਪੂਰੀ
ਪੂਰੀ ਪੂਰੀ
ਚਣਤੀ ਬਾਈ। ਤਿੰਨੇ ਕੋਚ ਖੜੇ ਨੇ ਸਾਡੇ।
ਕੱਲ ਵੀ ਕਿਹਾ ਸੀ, ਕੱਲ ਨੂੰ ਬੰਨ ਕੇ ਦਿਖਾਏਂਗਾ?
ਕੱਲ ਨੂੰ ਦਿਖਾਉਣੀ ਆ ਫਿਰ ਪੱਕਾ। ਹੁਣ ਬਲੌਗ 'ਚ ਵੀ ਪਾਦਾ, ਹੁਣ ਤਾਂ ਪੱਕਾ ਦਿਖਾਉਣੀ ਪਊ, ਬਲੌਗ 'ਚ ਹੀ ਦਿਖਾਵਾਂਗੇ ਆਪਾਂ। ਕਿਆ ਬਾਤ ਹੈ, ਕਲੈਪਿੰਗ ਹੋ ਗਈ ਜੀ, ਕਲੈਪਿੰਗ ਕਲੈਪਿੰਗ ਪੂਰੀਆਂ ਕੋਚ ਦੀ ਲਈ ਫਿਰ ਮਾਣ ਸਨਮਾਨ ਜੋ ਬੱਚਿਆਂ ਦੁਆਰਾ ਤਾੜੀਆਂ ਮਾਰ ਕੇ। ਕਿਆ ਬਾਤ ਆ, ਆਪ ਬੰਨੀਆਂ ਤੈਂ? ਬਹੁਤ ਸੋਹਣੀ ਬੰਨੀਆਂ ਓਏ। ਕਿੱਥੇ ਆਪਣਾ, ਕਿੱਥੋਂ ਢਲਵਾਂ ਬੱਤੀ ਚੋਂ, ਨਾਨਕਪੁਰਾ ਮਹੱਲੇ ਚੋਂ? ਕਿਹੜੇ ਪਾਸੇ ਰਹਿ ਗਏ ਇਹ?
ਇਹ ਰਾਮਲੀਲਾ ਕਲੱਬ।
ਆਈ ਮਾੜਾ ਜਿਹਾ ਦੇਖੋ ਜੀ, ਕਿਆ ਬਾਤ ਆ, ਇਹ ਬਹੁਤ ਕਿਊਟ ਬੱਚਾ, ਇਹ ਕਿਊਟ ਤਾਂ ਬੱਚੇ ਸਾਰੇ ਹੀ ਨੇ। ਪੂਰੀ ਦੋਸਤ ਆ ਜੀ ਇਹ ਮੇਰਾ। ਆ ਜੀ ਚੰਗਾ ਸਵੇਰੇ ਫਿਰ। ਬਹੁਤ ਆ ਵੀ ਮੇਰਾ ਦੋਸਤ ਹੈ, ਇਹਦਾ ਨਾਲ ਹੀ ਪੜਦਾ ਰਿਹਾ, ਤੁਸੀਂ ਜਾਣਦੇ ਹੋ। ਚਲੋ ਬਾਈ, ਫਿਰ ਇਹ ਪੱਗਾਂ ਪੁੱਗਾਂ ਸਿੱਖ ਕੇ ਅਸੀਂ ਫਿਰ ਇੱਥੇ ਡਿਸਕਸ ਵੀ ਹੁੰਦੀ ਆ ਸਾਡੀ, ਗੱਲਾਂ ਬਾਤਾਂ ਹੁੰਦੀਆਂ ਨੇ ਵੀ ਕਿਵੇਂ ਕੀ ਗੱਲਬਾਤ ਆ।
ਮੰਨੇ ਲੂ ਜਾਣ ਕਿੰਨੀ ਸਿੱਖੇ ਆ।
ਸਿੱਖਾਂਗੇ ਸਿੱਖਾਂਗੇ, ਕਿਉਂ ਮੰਨਿਆ? ਹਿੰਮਤ ਤਾਂ ਨਹੀਂ ਹਾਰਦੇ ਅਸੀਂ।
ਘੱਟ ਲੈ ਕੇ ਆਏਗਾ, ਜੇ ਤੂੰ ਸਿੱਖ ਗਿਆ, ਜੇ ਤੂੰ ਘੱਟ ਲੈ ਕੇ ਆਏਗਾ, ਉਹ ਤੇਰੀ ਪੱਗ ਉੱਥੇ ਪਈ ਹੋਈ ਰਹਿ ਜੂ। ਹੁਣ 7.5।
ਕੌਣ ਜਿਹਾ ਦੇ ਦਿਓ ਇੱਕ। ਕਿਹੜਾ ਦਿਓ, ਕਿਹੜਾ ਦਿਓਗੇ?
ਕਿਹੜਾ ਜੀ? ਤੁਸੀਂ ਦੱਸੋ ਕਿਹੜਾ ਦਈਏ?
ਕਿਹੜਾ ਮਰਜ਼ੀ ਦੇ ਦਿਓ।
ਲੈ ਕੇ ਜਾਣਾ ਖਾਣਾ ਜੀ?
ਹਾਂ, ਜਵਾਕ ਜਿਹੇ ਨੂੰ ਲੈ ਕੇ ਜਾਣਾ। ਖਿੱਲਾਂ ਹੋ ਗਈਆਂ, ਭੁਜੀਆ ਹੋ ਗਿਆ, ਬਿਸਕੁਟ ਹੋ ਗਏ ਜੀ।
ਕਿੰਨੇ ਕਾਲਾ ਜੀ?
ਕਿੰਨੇ ਕਾਲਾ ਦੇਵੋਗੇ?
60। ਕਿਆ ਦੇ ਦਾਂ?
ਕੌਣ ਜੀ? ਇਹਦਾ ਫਿਰ ਖੁਰ ਜਾਣਗੇ ਜੇ ਉਹ ਹੋ ਗਿਆ। ਨਾ ਨਾ, ਇਹਦਾ ਫਿਰ ਦੋ ਹੀ ਵਾਧੂ ਨੇ। ਬੂਟੇ ਖਾਓਗੇ ਓਏ? ਖਾਣੇ ਆ ਕੌਣ ਜੇ ਖਾਣਾ?
ਉੱਥੇ ਖਾਵਾਂਗੇ ਉਹ।
ਚੱਲ ਐਂ ਕਰ ਫਿਰ, ਜਵਾਕ ਜਿਹੇ ਨੂੰ ਲੈ ਕੇ ਜਾਣੇ ਆਪਾਂ।
ਨਹੀਂ ਨਹੀਂ ਨਹੀਂ, ਅੱਛਾ ਵੀ ਤੂੰ ਇਕੱਠੀ ਲੈ ਲਈ।
ਨਾ ਚੱਲ ਇੱਥੋਂ ਉਹ ਤਾਂ ਉੱਥੋਂ ਲੈ ਲਈ, ਊਂ ਤਾਂ ਜਵਾਕ ਜਿਹੇ ਨੂੰ ਤਾਂ ਪਵਾਈ ਲਵਾਂ ਫਿਰ।
ਹਾਂ ਹਾਂ।
ਪਾ ਦਿਓ ਜੀ।
ਕੈ
ਇੰਨਾ ਛੇਤੀ ਤਾਂ ਖੁਰਦੇ ਨਹੀਂ ਇਹ।
ਨਾ ਨਾ।
ਚੱਲ
ਦੇਖੋ ਲੱਗੇ ਖਾਣ ਲੱਗ ਜੀ।
ਕਿੰਨੇ ਬਣ ਗਏ ਜੀ? ਖੁਰਦਾ ਨਹੀਂ ਉਹਦੇ ਨਾਲ।
ਵਿੱਚ ਹੀ ਪਾ ਦਾਂਗੇ।
ਹਾਂ, ਪਾ ਦੇ ਵਿੱਚ। ਧੰਨਵਾਦ ਜੀ। ਹੁਣ ਇੱਥੇ ਆ ਗਿਆ ਬਈ ਸਮਾਨ। ਚਲੋ ਜੀ।
ਇੱਥੇ ਹੀ ਫਿਰ ਆਉਂਦੇ ਹੁੰਦੇ ਨਾ। ਆਈਸਕ੍ਰੀਮ ਤਾਂ ਫਿਰ ਰੋਜ਼ ਹੀ ਅਸੀਂ ਖਾਣੀ ਆ ਨਾ, ਕਿਉਂਕਿ ਫਿਰ ਪੱਗ ਸਿੱਖ ਕੇ ਗਰਮੀ ਜੀ ਲੱਗਦੀ ਹੈ, ਉਹ ਗਰਮੀ ਕੱਢਦੇ ਆ। ਕੱਲ ਮੇਰੇ ਵਾਰੀ ਇਹ ਖੜ ਗਈ ਸੀ ਬੂਟੇ, ਕੱਲ ਲਾਈਟ ਹਿੱਲ ਗਈ ਸੀ।
ਕੱਲ ਕਿਹੜੇ ਵੇਲੇ ਖਾ ਗਏ ਸੀ?
ਕੱਲ ਅਸੀਂ ਖਾ ਕੇ ਉਦੋਂ ਬਾਅਦ ਸੀ ਪੂਮਾ ਹੈ ਉਹ। ਅੱਜ ਬਾਈ ਅਸੀਂ ਫਲੇਵਰ ਦੂਜੇ ਕਰਾ ਲਏ। ਕਿਵੇਂ ਨੇ? Okay report. ਘਰੇ ਵੀ ਇਹੀ ਲੈ ਕੇ ਜਾਣੀ ਸੀ ਮੈਂ, ਉੱਥੋਂ ਹੀ ਲੈ ਲਿਆ ਨਾ। ਕੱਲ ਨੂੰ ਸਹੀ ਕੋਈ ਨਾ।